ਨਾਲੇ ਤਾਂ ਕਹਿੰਦੇ ਸੀ ਕਿ ਚੌਥੀ 'ਚ ਮੇਰਾ ਕਾਇਦਾ ਪਾੜ ਗਿਆ।
ਮੈਂ ਕਹਿੰਦੀ ਆਰਾਮ ਨਾਲ। ਤੂੰ ਦੇਖਣ ਗਈ ਸੀ? ਆ ਭਤੀਜ, ਮੈਂ ਦੱਸ ਰਿਹਾ ਸੀ ਕਿ ਸਾਡੇ ਸਕੂਲ ਵਿੱਚ ਕਮਰਿਆਂ ਦਾ ਤਾਂ ਨਾਠ ਹੀ ਨਹੀਂ ਸੀ ਹੁੰਦਾ।
ਤੇ ਕਲਾਸਾਂ ਕਿੱਥੇ ਲੱਗਦੀਆਂ ਹੁੰਦੀਆਂ ਸੀ?
ਬਾਹਰ ਵਾਲੇ ਮੈਦਾਨ 'ਚ। ਜਦੋਂ ਧੁੱਪ ਲੱਗਣੀ, ਜਮਾਤ ਘੜੀਸ ਕੇ ਕਦੇ ਧਰੇਕਾਂ ਥੱਲੇ ਲੈ ਜਾਣੀ, ਕਦੇ ਨਿੰਮ ਕੋਲੇ। ਸਾਰਾ ਸਾਲ ਨਾ ਫਿਣਸੀਆਂ ਨਿਕਲਣੀਆਂ ਨਾ ਫੋੜੇ। ਨੀਲੂ ਮੀਂਹ ਆਉਣਾ, ਸਿਰ ਤੇ ਫੱਟੀਆਂ ਰੱਖ ਕੇ ਘਰਾਂ ਨੂੰ ਭੱਜ ਲੈਣਾ। ਸਾਰੀ ਸਿਆਹੀ ਚੋ ਚੋ ਕੇ ਧੁੰਨੀ 'ਚ ਇਕੱਠੀ ਹੋ ਜਾਣੀ। ਘਰੇ ਜਾ ਕੇ ਫੇਰ ਧੁੰਨੀ 'ਚੋਂ ਦੁਬਾਰਾ ਭਰ ਲੈਣੀ। ਆਪਣੇ ਕੋਲ ਹੀ ਬਣਾ ਬਣਾ ਕੇ ਭੈਣ ਜੀਆਂ ਨੇ ਸੁਨੇਹੇ ਮਾਸਟਰਾਂ ਨੂੰ ਦੇਈ ਜਾਣੇ। ਅਖੇ ਮਾਸਟਰ ਜੀ, ਭੈਣ ਜੀ ਯਾਦ ਕਰਦੇ ਆ। ਅੱਗੋਂ ਮਾਸਟਰ ਨੇ ਵੀ ਗੱਲ ਹਾਸੇ ਪਾ ਦੇਣੀ, ਉਹ ਯਾਦ ਕਰਨ ਨੂੰ ਯਾਰ, ਮੈਂ ਕਿਹੜਾ ਪਹਾੜ ਆ।
ਚਾਚਾ ਜੀ, ਇਹਦਾ ਮਤਲਬ ਤੁਹਾਡਾ ਬਚਪਨ ਤਾਂ ਬਹੁਤ ਰੰਗੀਨ ਗੁਜ਼ਰਿਆ।
ਭਤੀਜ, ਬਚਪਨ ਤਾਂ ਬੜਾ ਰੰਗੀਨ ਸੀ, ਪਰ ਟੈਲੀਵਿਜ਼ਨ ਬਲੈਕ ਐਂਡ ਵਾਈਟ ਹੁੰਦੇ ਸੀ।
ਚਾਚਾ ਜੀ, ਬਲੈਕ ਐਂਡ ਵਾਈਟ ਟੀਵੀ ਉਦੋਂ ਬਿਜਲੀ ਨਾਲ ਚੱਲਦੇ ਹੁੰਦੇ ਸੀ?
ਨਹੀਂ, ਧੱਫੇ ਨਾਲ ਚੱਲਦੇ ਹੁੰਦੇ ਸੀ।
ਚਾਚਾ ਜੀ, ਮਾਫ਼ ਕਰਨਾ, ਜਿੱਦਾਂ ਦੇ ਤੁਹਾਡੇ ਲੱਛਣ ਸੀ, ਧੱਫੇ ਤਾਂ ਤੁਹਾਨੂੰ ਪੈਂਦੇ ਹੋਣੇ ਮਾਸਟਰਾਂ ਤੋਂ।
ਪੁੱਛ ਨਾ ਭਤੀਜ, ਇੱਕ ਵਾਰੀ ਸਵੇਰੇ ਸਵੇਰੇ ਸਾਡਾ ਹਿਸਾਬ ਵਾਲਾ ਮਾਸਟਰ ਮੁਰਾਈਦਾਰ ਨਹਿਰ 'ਚ ਨਹਾ ਰਿਹਾ ਸੀ।
ਓ ਪੁੱਤਰਾ, ਠੰਡੇ ਠੰਡੇ ਪਾਣੀ 'ਚ ਨਹਾਉਣਾ ਚਾਹੀਏ।
ਮੈਂ ਉਹਦੇ ਸਾਰੇ ਕੱਪੜੇ ਚੱਕ ਕੇ ਭੱਜ ਆਇਆ ਸਕੂਲ।
ਓਏ ਓਏ ਕਤਰਾ, ਓਏ ਖੜ ਜਾ।
ਤੇ ਕਲਾਸ ਨੂੰ ਕਿਹਾ, ਪੁੱਤਰੋ ਐਸ਼ ਕਰੋ, ਅੱਜ ਪੰਜਵੇਂ ਪੀਰੀਅਡ ਦੀ ਛੁੱਟੀ ਆ। ਕਹਿੰਦੇ ਕਿਉਂ? ਮੈਂ ਕਿਹਾ ਅੱਜ ਮਾਸਟਰ ਨੂੰ ਮੈਂ ਨਹਿਰ ਚੋਂ ਨਿਕਲਣ ਜੋਗਾ ਨਹੀਂ ਛੱਡਿਆ। ਜੇ ਨਿਕਲਿਆ ਤਾਂ ਹਨੇਰੇ ਪਾਈ ਨਿਕਲੂ।
ਫਿਰ ਰਾਤ ਨੂੰ ਨਿਕਲਿਆ?
ਓਏ ਕਾਹਨੂੰ, ਮੈਂ ਕੱਪੜਿਆਂ ਨਾਲ ਮਾਸਟਰ ਦਾ ਅਖਬਾਰ ਚੱਕਣਾ ਭੁੱਲ ਗਿਆ ਸੀ। ਬਸ ਉਹੀ ਅਖਬਾਰ ਲਪੇਟ ਕੇ ਮਾਸਟਰ ਬਾਹਰ ਨਿਕਲਿਆ।
ਫੇਰ ਤਾਂ ਪਹੁੰਚ ਗਿਆ ਹੋਣਾ ਪੰਜਵੇਂ ਪੀਰੀਅਡ ਤੱਕ ਸਕੂਲ।
ਓਏ ਪਿੰਡ ਵਾਲੇ ਪਹੁੰਚਣ ਦਿੰਦੇ ਆ? ਉਹ ਮਾਸਟਰ ਨੂੰ ਖੜ੍ਹਾ ਖੜ੍ਹਾ ਕੇ ਖਬਰਾਂ ਪੜ੍ਹਨ ਲੱਗ ਪਏ।
ਫੇਰ?
ਇੱਕ ਖਬਰ ਨੇ ਮਾਸਟਰ ਨੂੰ ਬੜਾ ਖੱਜਲ ਕੀਤਾ।
ਕਿਉਂ?
ਉਸ ਖਬਰ ਦੇ ਅਖੀਰ 'ਚ ਲਿਖਿਆ ਹੋਇਆ ਸੀ, ਬਾਕੀ ਖਬਰ ਸਫਾ 8 ਤੇ।
ਫੇਰ?
ਫੇਰ ਕੀ, ਲੋਕਾਂ ਨੇ ਮਿੰਟ ਲਾਇਆ ਅਖਬਾਰ ਉਲਟਾਉਣ ਨੂੰ। ਤੇ ਦੂਏ ਦਿਨ ਸਵੇਰੇ ਸਵੇਰੇ ਆ ਕੇ ਮਾਸਟਰ ਨੇ ਮੈਨੂੰ ਢਾਹ ਲਿਆ। ਭਈ ਧੌਲੀ ਵਾਲੀ ਜੁੱਤੀ ਨਾਲ ਉਹ ਧੌਲੀ ਲਾਹੀ, ਉਹ ਧੌਲੀ ਲਾਹੀ ਕਿ ਰਹੇ ਰੱਬ ਦਾ ਨਾਮ। ਲੱਤਾਂ ਰਾਹੀਂ ਕੰਨ ਫੜਾ ਕੇ ਬਣਾ ਲਿਆ ਮੁਰਗਾ ਤੇ ਛਿੱਤਰ ਮਾਰ ਕੇ।